ਜੀ, 16 ਤਰੀਕ, 16 ਦਸੰਬਰ ਨੂੰ ਮਾਹਿਲਪੁਰ ਪੁਲਿਸ ਸਟੇਸ਼ਨ ਦੇ ਵਿੱਚ ਇੱਕ ਵਾਰਦਾਤ ਹੋਈ ਸੀਗੀ ਸ਼ਾਮੀ, ਜਿਹਦੇ ਵਿੱਚ ਇੱਕ ਮਨੀ ਐਕਸਚੇਂਜ ਦੀ ਦੁਕਾਨ ਦੇ ਵਿੱਚ ਤਿੰਨ ਚਾਰ ਨੌਜਵਾਨ ਆਏ ਸੀਗੇ ਮੋਟਰਸਾਈਕਲ ਤੇ, ਤੇ ਉਹਨਾਂ ਨੇ ਖੋਹ ਕੀਤੀ ਸੀਗੀ। ਉਹਨਾਂ ਦੇ ਦੱਸਣ ਮੁਤਾਬਕ ਉਹ ਕੁਝ 4 ਲੱਖ ਤੋਂ ਅਬਵ ਦੀ ਖੋਹ ਸੀ। ਜਿੱਦਾਂ ਹੀ ਇਨਫੋਰਮੇਸ਼ਨ ਮਿਲੀ, ਸਾਡੇ ਐਸਐਚਓ ਮਾਹਿਲਪੁਰ ਤੇ ਡੀਐਸਪੀ ਸਾਡੇ ਗੜ੍ਹਸ਼ੰਕਰ, ਇਹਨਾਂ ਦੀ ਟੀਮਸ, ਕੁਝ ਏਰੀਆ ਦੇ ਵਿੱਚ ਪੈਟਰੋਲਿੰਗ ਪਾਰਟੀਆਂ ਐਕਟਿਵ ਹੋ ਗਈ ਸੀਗੀ ਐਂਡ ਛੇਤੀ ਕੰਮ ਕਰਦੇ ਹੋਏ ਉਹਨਾਂ ਨੂੰ ਅਸੀਂ ਟਰੈਕ ਕਰ ਲਿਆ ਸੀਗਾ ਬੰਦਿਆਂ ਨੂੰ। ਜਦੋਂ ਉਹਨਾਂ ਦਾ ਪਿੱਛਾ ਕੀਤਾ, ਉਹਨਾਂ ਨੇ ਆਪਣੇ ਮੋਟਰਸਾਈਕਲ ਨੂੰ ਇੱਕ ਚੋਅ ਦੇ ਵਿੱਚ ਵਾੜ ਲਿਆ ਸੀਗਾ, ਜਿੱਥੇ ਕਿ ਉਹ ਬੇਕਾਬੂ ਹੋ ਗਿਆ ਮੋਟਰਸਾਈਕਲ, ਉਹ ਡਿੱਗ ਪਏ ਤੇ but they ran off. Motorcycle ਅਸੀਂ ਉਸ ਦਿਨ ਕਾਬੂ ਕਰ ਲਿਆ ਸੀ ਤੇ ਇਹਨੂੰ ਟਰੈਕ ਕਰਦੇ ਹੋਏ ਸੰਜੀਦਗੀ ਨਾਲ ਸਾਡੇ ਇਹਨੂੰ ਜੋ ਟੀਮ ਸੀਗੀ, ਉਹਨਾਂ ਨੂੰ ਲੀਡ ਕਰ ਰਹੇ ਸੀਗੇ ਡੀਐਸਪੀ ਗੜ੍ਹਸ਼ੰਕਰ ਦਲਜੀਤ ਖੱਕ ਜੀ, ਨਾਲ ਐਸਐਚਓ ਗੜ੍ਹਸ਼ੰਕਰ, ਐਸਐਚਓ ਮਾਹਿਲਪੁਰ, ਇਹਨਾਂ ਨੇ ਵੀ ਆਪਣੀ ਟੀਮਸ ਤੇ ਟੈਕਨੀਕਲ ਟੀਮਸ ਵੀ ਨਾਲ ਲੱਗੀ ਹੋਈ ਸੀਗੀ। ਕਾਫੀ ਦਿਨਾਂ ਦੀ ਰਿਗਰਸ ਮਿਹਨਤ ਤੋਂ ਬਾਅਦ ਅਸੀਂ ਇੱਕ ਬੰਦਾ ਪਹਿਲਾਂ ਫੜਿਆ ਸੀਗਾ ਜੀ, ਇਹ ਦਿਲਾਵਰ ਸਿੰਘ ਉਰਫ ਜੋਰਾ ਹੈਗਾ, ਇਹ ਵੀ ਇਹਨਾਂ ਦੇ ਗੈਂਗ ਦੇ ਵਿੱਚ ਸ਼ਾਮਿਲ ਸੀਗਾ ਤੇ ਕੁਝ ਸਾਨੂੰ ਲੀਡਸ ਮਿਲੀ ਸੀਗੀ ਕਿ ਇਹ ਹੁਣ ਫੇਰ ਵਾਰਦਾਤ ਨੂੰ ਕਿਸੇ ਨੂੰ ਅੰਜਾਮ ਦੇਣ ਵਾਸਤੇ ਇਸ ਏਰੀਆ 'ਚ ਫਿਰ ਰਿਹਾ ਹੈ। ਅਸੀਂ ਵੱਖ-ਵੱਖ ਪੈਟਰੋਲਿੰਗ ਪਾਰਟੀਆਂ ਬਣਾਈ ਹੋਈ ਸੀਗੀ ਤੇ ਅੱਜ ਇੱਥੇ ਗੜ੍ਹਸ਼ੰਕਰ ਦੇ ਏਰੀਆ ਦੇ ਵਿੱਚ ਇੱਕ ਇਹ ਤੁਹਾਨੂੰ ਪਤਾ ਹੀ ਹੈਗਾ, ਇਹ ਸੁਨਸਾਨ ਸੀ ਰਾਹ ਹੈਗਾ। ਇੱਥੋਂ ਸਾਨੂੰ ਸੀਗਾ ਵੀ ਕੁਛ ਨਾ ਕੁਛ ਵਾਰਦਾਤ ਨੂੰ ਅੰਜਾਮ ਦੇਣ ਵਾਸਤੇ ਕੁਛ ਸ਼ੱਕੀ ਬੰਦੇ ਘੁੰਮ ਰਹੇ ਹੈ। ਜਦੋਂ ਇੱਕ ਮੋਟਰਸਾਈਕਲ ਆਇਆ, ਉਹ ਬਿਨਾਂ ਨੰਬਰ ਪਲੇਟ ਸੀਗਾ ਤੇ ਹੋਰ ਵੀ ਸ਼ੱਕ ਸਾਡਾ ਪੁਲਿਸ ਪਾਰਟੀ ਦਾ ਵੱਧ ਗਿਆ। ਉਹਨੂੰ ਰੋਕਣ ਦਾ ਇਸ਼ਾਰਾ ਕੀਤਾ ਤੇ ਉਹ ਰੋਕਣ ਦੀ ਥਾਂ ਤੇ ਉਹਨਾਂ ਨੇ ਸਾਡੀ ਪੁਲਿਸ ਪਾਰਟੀ ਤੇ ਫਾਇਰ ਕਰਤਾ, ਜੋ ਕਿ ਇੱਕ ਸਾਡੀ ਗੱਡੀ, ਪੁਲਿਸ ਜੋ ਵਹੀਕਲ ਹੈਗਾ, ਉਹਦੇ ਵਿੱਚ ਵੱਜਿਆ ਹੈਗਾ। Then ਇਹਨਾਂ ਨੇ ਹਵਾਈ ਫਾਇਰ ਕੀਤਾ, ਉਹਨਾਂ ਨੂੰ ਵਾਰਨ ਕੀਤਾ, ਬਟ ਉਹ ਫੇਰ ਨਹੀਂ ਮੰਨੇ। ਇੱਕ ਉਹਨਾਂ ਨੇ ਹੋਰ ਫਾਇਰ ਕੀਤਾ, ਜੋ ਸਾਡੇ ਇੱਕ ਮੁਲਾਜ਼ਮ ਜਿਹਨੇ ਕਿ ਬੁਲਟ ਪ੍ਰੂਫ ਵੈਸਟ ਪਾਈ ਸੀਗੀ, ਉਹਨੂੰ ਵੀ ਵੱਜਿਆ ਹੈਗਾ। ਫੋਰਚੂਨੇਟਲੀ ਸਾਡੇ ਮੁਲਾਜ਼ਮਾਂ ਨੂੰ ਸੱਟ ਨਹੀਂ ਵੱਜੀ, ਬਟ ਜਵਾਬੀ ਫਾਇਰ ਦੇ ਵਿੱਚ, ਐਕਸਚੇਂਜ ਆਫ ਫਾਇਰ ਦੇ ਵਿੱਚ ਇਹ ਤਿੰਨ ਜੋ ਮੁੰਡੇ ਸੀਗੇ, ਅਕਿਊਜ਼ਡ ਹੈਗੇ, ਇਹਨਾਂ ਦੇ ਵਿੱਚੋਂ ਇੱਕ ਓਂਕਾਰ ਸਿੰਘ ਉਰਫ ਗੋਰਾ ਹੈਗਾ, ਇੱਕ ਰਾਮ ਆਸਰਾ ਉਰਫ ਸ਼ੰਮੀ ਤੇ ਅਰਮਾਨ ਉਰਫ ਗੋਂਗਾ। ਜਿਹੜੇ ਵੀ ਇਹ ਚਾਰੋਂ ਕੇ ਚਾਰ ਹੈਗੇ, ਇਹ ਸਾਰੇ ਹੀ ਇੱਕ ਹੀ ਪਿੰਡ ਹੈਗਾ ਸ਼ਹਿਬਾਜ਼ਪੁਰ, ਪੀਐਸ ਰਾਹੋਂ, ਡਿਸਟ੍ਰਿਕਟ ਐਸਬੀਐਸ ਨਗਰ, ਉੱਥੋਂ ਦੇ ਹੀ ਰਹਿਣ ਵਾਲੇ ਆ। ਤੇ ਅੱਜ ਓਂਕਾਰ ਸਿੰਘ ਉਰਫ ਗੋਰਾ, ਜਿਹੜਾ ਕਿ ਮੇਨ ਇਹਨਾਂ ਦਾ ਲੀਡਰ ਵੀ ਹੈਗਾ, ਜਿਹਨੇ ਫਾਇਰ ਕੀਤਾ ਸੀਗਾ, ਉਹਦੇ ਪਾਉ ਦੇ ਵਿੱਚ ਇੱਕ ਐਕਸਚੇਂਜ ਆਫ ਫਾਇਰ ਦੇ ਵਿੱਚ ਗੋਲੀ ਵੱਜੀ ਹੈ। He's been shifted to Civil Hospital Garhshankar for further treatment ਤੇ ਬਾਕੀਆਂ ਨੂੰ ਕਸਟਡੀ ਦੇ ਵਿੱਚ ਲਿਆ ਹੈਗਾ। ਇੱਥੋਂ ਮੌਕਾ ਏ ਵਾਰਦਾਤ ਤੋਂ ਸਾਨੂੰ ਇੱਕ ਮੋਟਰਸਾਈਕਲ ਬਿਨਾਂ ਨੰਬਰ ਤੋਂ ਉਹ ਰਿਕਵਰ ਹੋਇਆ, ਨਾਲ ਦੋ ਇਲੀਗਲ ਕੰਟਰੀ ਮੇਡ ਪਿਸਟਲ ਹੈਗੇ, ਇੱਕ ਕੱਟਾ ਹੈਗਾ ਤੇ ਤਿੰਨ ਵੈਪਨਸ, ਇਲੀਗਲ ਵੈਪਨ ਰਿਕਵਰ ਹੋਏ ਆ, ਲਾਈਵ ਕਾਰਟ੍ਰਿਜਸ ਹੈਗੇ ਐਂਡ ਯੂਜ਼ਡ ਕਾਰਟ੍ਰਿਜਸ ਹੈ। ਇਹ ਇਹਨਾਂ ਤੋਂ ਮੁੱਢਲੀ ਪੁੱਛਗਿੱਛ ਤੋਂ ਇੱਕ ਹੋਰ ਪਤਾ ਲੱਗਿਆ ਹੈਗਾ ਕਿ 15 ਤਰੀਕ ਨੂੰ ਵੀ ਇਹਨਾਂ ਨੇ ਇੱਕ ਸਦਰ ਦੇ ਵਿੱਚ ਇੱਕ ਸ਼ਾਪ ਦੇ ਵਿੱਚ ਲੁੱਟ ਕੀਤੀ ਸੀਗੀ। ਉਹਦੇ ਵਿੱਚ ਕੋਈ 15-20 ਹਜ਼ਾਰ ਰੁਪਏ ਦੀ ਇਹਨਾਂ ਨੇ ਖੋਹ ਕੀਤੀ ਸੀਗੀ ਤੇ ਸੀਸੀਟੀਵੀ ਨੂੰ ਵੀ ਦੇਖਣ ਤੋਂ ਵੀ ਸਾਨੂੰ ਪਤਾ ਲੱਗਿਆ ਸੀਗਾ ਕਿ ਇਹਨਾਂ ਕੋਲ ਵੈਪਨਸ ਹੈਗੇ, ਇੱਕ ਐਂਡ ਤੇਜ਼ ਧਾਰ ਇੱਕ ਹੋਰ ਹਥਿਆਰ ਨਾਲ ਇਹਨਾਂ ਨੇ ਉਹ ਖੋਹ ਕੀਤੀ ਸੀਗੀ ਦੋਨੋਂ।
ਤੇ ਵਧੀਆ ਸਾਡੀ ਟੀਮ ਨੇ ਅੱਜ ਕੰਮ ਕੀਤਾ ਹੈ, ਜਿਹਦੇ ਵਿੱਚ ਅਸੀਂ ਚਾਰ ਅਕਿਊਜ਼ਡ ਫੜ ਲਏ ਹੈਗੇ ਐਂਡ ਰਿਕਵਰੀਜ਼ ਵੀ ਸਾਨੂੰ ਹੋਈਆਂ ਐਂਡ ਵੈਪਨਸ ਦੀ ਰਿਕਵਰੀ ਵੀ ਹੋਈ ਹੈ। ਐਂਡ ਇਹ ਦੋ ਸਾਡੇ ਜੋ ਮੇਨ ਕੇਸ ਸੀਗੇ, ਜਿਨ੍ਹਾਂ ਨੂੰ ਅਸੀਂ ਕਾਫੀ ਫੋਲੋ ਕਰ ਰਹੇ ਸੀਗੇ, ਜਿੱਦਾਂ ਕਿ ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀ ਸਾਹਿਬ ਦਾ ਵੀ ਸਾਨੂੰ ਸਖਤ ਹਿਦਾਇਤ ਐਂਡ ਡਾਇਰੈਕਸ਼ਨਸ ਹੈ ਕਿ ਜੋ ਵੀ ਇੱਦਾਂ ਹੀਨਸ ਕ੍ਰਾਈਮ, ਸੀਰੀਅਸ ਕ੍ਰਾਈਮ ਹੁੰਦਾ, ਉਹਨੂੰ ਟਰੇਸ ਕਰਨਾ ਐਂਡ ਲੌਜੀਕਲ ਕਨਕਲੂਜਨ ਤੱਕ ਪਹੁੰਚਾਉਣਾ ਹੈ।
ਸਰ, ਪਿਛੋਕੜ ਕੀ ਇਹਨਾਂ ਦਾ, ਜਿਹੜੇ ਹੁਣ ਅਰੈਸਟ ਕੀਤੇ ਆ ਜਾਂ ਜਿਹੜਾ
ਜੀ, ਫਿਲਹਾਲ ਜਿਹੜਾ ਪਤਾ ਲੱਗਿਆ ਹੈਗਾ ਜੀ, ਇਹ ਓਂਕਾਰ ਸਿੰਘ ਉਰਫ ਗੋਰਾ ਹੈਗਾ। ਇਹਦੇ ਤੇ ਪਹਿਲਾਂ ਦੋ ਪਰਚੇ ਹੈਗੇ ਐਨਡੀਪੀਐਸ ਐਂਡ ਲੜਾਈ ਝਗੜੇ ਦੇ। ਬਾਕੀਆਂ ਦਾ ਅਸੀਂ ਹਲੇ ਚੈੱਕ ਕਰ ਰਹੇ ਹਾਂ ਬੈਕਗ੍ਰਾਉਂਡ।